ਬਈ ਸਸਰੀਕਰ ਸਾਰਿਆਂ ਨੂੰ ਸਾਡਾ ਪਿੰਡ ਗੁਜਰਕੇ ਬਈ ਹਲਕਾ ਛਤਰਾਣਾ ਜਿਹਦਾ ਪਟਿਆਲਾ ਬਈ ਜਦੋਂ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਨਾ 2 ਸਾਲ ਪਹਿਲਾਂ 4 ਸਾਲ ਪਹਿਲਾਂ ਲਾ ਲਉ 2 ਸਾਲ ਪਹਿਲਾਂ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੋ ਅਸੀਂ ਵੀ ਆਮ ਆਦਮੀ ਪਾਰਟੀ ਆ ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਸੀ ਆ ਪਰ ਬਈ ਆ ਦੇਖ ਲਓ 35 ਸਾਲ ਹੋ ਗਿਆ ਉੱਛਲੇ ਜਾ ਚੋਰੀ ਖੜੇ ਨੇਗੇ 35 ਸਾਲਾਂ ਬਾਅਦ ਸੱਚੀ ਸੂਏ ਚ ਪਾਣੀ ਆ ਰਿਹਾ ਸਵੇਰੇ 5 ਵਜੇ ਦੀ ਲਾਈਟ ਆਈ ਹੋਈ ਆ 1 ਮਿੰਟ ਵੀ ਅਸੀਂ ਨੇ ਮੋਟਰ ਨਹੀਂ ਚਲਾਈ ਉਹ ਬਾਣ ਦੇਖ ਲਓ ਇੱਧਰ ਸਾਨੂੰ ਹੁਣ ਇਹਦੀ ਸੋਚ ਲੱਗ ਰਹੀਏਗੀ ਵੀ ਇਹ ਇੰਨਾ ਪਾਣੀ ਅਸੀਂ ਸਾਮਾਂਗੇ ਕਿਵੇਂ ਮੋਟਰ ਸਾਡੀ 1 ਮਿੰਟ ਵੀ ਨਹੀਂ ਚੱਲੀ ਹੈਗੀ 5 ਵਜੇ ਦੀ ਸਵੇਰ ਦੀ ਲਾਈਟ ਆਈ ਹੋਈ ਹੈਗੀ 7 ਵਜਨ ਵਾਲੇ ਹੋ ਰਹੇ ਨੇਗੇ ਘੱਟੋ ਘੱਟ 14 ਘੰਟੇ ਹੋ ਗਏ ਲਾਈਟ ਆਈ ਨੂੰ ਨਾ ਲਾਈਟ ਜਾ ਰਹੀ ਹੈਗੀ ਨਾਲੇ ਸੁਆ ਆਮ ਚੱਲ ਰਿਹਾ ਹੈਗਾ ਇੱਕ ਮਿੰਟ ਵੀ ਅਸੀਂ ਮੋਟਰ ਨਹੀਂ ਚਲਾਈ ਜਦੋਂ ਉਹ ਆਤਮਾਨੇ ਬਿਆਨ ਦਿੱਤਾ ਦੀ ਨਾ ਵੀ ਮੈਂ ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ ਉਦੋਂ ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਦੀ ਆ ਦੂਗੀਆਂ ਪਾਰਟੀ ਵਾਲਿਆਂ ਨੇ ਤਾਂ ਕਹਿਣੀ ਆ ਨਾ ਵੀ ਪਤਾ ਨਹੀਂ ਇਹ ਮੁਕ ਮਜ਼ਾਕ ਕਰ ਰਹੇ ਨੇ ਉਦੋਂ ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਦੀਆ ਪਰ ਵੀ ਆ ਸਚਾਈ ਝੋੜੇ ਸਾਹਮਣੇ ਆ ਸੱਚੀ ਗੱਲ ਹੈਗੀ ਉਹਨੇ ਜਵਾਨ ਤੇ ਫੁੱਲ ਚੜਾ ਦੇ ਬਹੁਤ ਬਹੁਤ ਧੰਨਵਾਦ ਯਾਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਧੰਨਵਾਦ ਕਰਦੇ ਹਾਂ